ਅੱਜ ਸਵੇਰੇ ਤਿੰਨ ਵਜੇ ਸਾਡੇ ਘਰ ਅ, ਕਿਸੇ ਅਣਪਛਾਤੇ ਵਿਅਕਤੀ ਨੇ ਅੱਗ ਲਾ ਕੇ ਮੋਟਰਸਾਈਕਲਾਂ ਸਾੜ ਕੇ ਰੱਖਤਾ। ਜਦ ਸਾਨੂੰ ਪਤਾ ਲੱਗਿਆ, ਅਸੀਂ ਹਫੜਾ ਦਫੜੀ 'ਚ ਅੱਗ ਬੁਝਾਇਆ। ਪਿੱਛੋਂ ਬੰਦਾ ਮੋਟਰਸਾਈਕਲ ਤੇ ਕੋਈ ਬੰਦਾ ਉਹਨੂੰ ਲੈ ਕੇ ਫਰਾਰ ਹੋ ਗਿਆ। ਅ ਸਾਨੂੰ ਇੰਨਾ ਮੌਕਾ ਨਹੀਂ ਮਿਲਿਆ ਜੇ ਅਸੀਂ ਫੜ ਸਕੇ ਬੰਦੇ ਨੂੰ ਤੇ ਅੱਗ ਬੁਝਾਉਣ 'ਚ ਅਸੀਂ ਅਸੀਂ ਕਾਨੂੰਨੀ ਸਰਕਾਰ ਤੋਂ ਮੰਗ ਮੰਗ ਕਰਦੇ ਹਾਂ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਮੁਆਵਜ਼ਾ ਜਾਂ ਕਲੇਮ।
ਕੀ ਕੁਝ ਫੂਕਿਆ ਗਿਆ ਇਸ ਦੇ ਵਿੱਚ?
ਇਹਦੇ ਵਿੱਚ ਚਾਰ ਮੋਟਰਸਾਈਕਲਾਂ ਨੇ, ਦੋ ਸਕੂਟਰੀਆਂ ਨੇ ਸਾਡੇ। ਇਹ ਜਲ ਕੇ ਮਤਲਬ ਸੁਆਹ ਹੋ ਗਿਆ, ਅੱਧ- ਅੱਧੇ ਤੋਂ ਜ਼ਿਆਦਾ ਸੁਆਹ ਹੋ ਗਿਆ।
ਕਿੰਨੇ ਕੁ ਬੰਦੇ ਆਏ ਸੀਗੇ?
ਬੰਦੇ ਇੱਕ ਇੱਕ ਘਰੇ ਅੱਗ ਲਾ, ਇੱਕ ਆਇਆ ਦਾ ਘਰੇ ਅੱਗ ਲਾਉਣ ਲਈ, ਬਾਕੀ ਇੱਕ ਬੰਦਾ ਉਹਨੂੰ ਮੋਟਰਸਾਈਕਲ ਤੋਂ ਰੋਡ ਤੋਂ ਲੈ ਗਿਆ ਭਜਾ ਕੇ ਉਹਨੂੰ।
तीन बजे सुबह में हम लोग सारे आदमी घर में सोए हुए थे, कमरा लगाकर आया, फिर एक आदमी आया, फिर आग लगाया, दो स्कूटरी में आग लगा दिया, तीन मोटरसाइकिल में लगा दिया, एक रेड़ी है और उसमें भी लगा दिया और एक बंदा लगा के, दो बंदा आए थे, एक स्कूटरी में लगाया, दो स्कूटरी में, फिर लगाकर फिर दो एक बंदा आए, फिर गाड़ी पे बैठा कर फिर ले गए। ऐसे हम गरीब बंदे हैं, मजदूरी वाले बंदे हैं, हम लोग गरीब बंदे हैं।